ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਪਨੀਰ ਮਸਾਲਾ ਪਕੌੜਾ, ਜਿਹੜਾ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ, ਉੱਪਰੋਂ ਕ੍ਰਿਸਪੀ ਤੇ ਅੰਦਰੋਂ ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ, ਬਿਲਕੁਲ ਮਤਲਬ ਕਿ ਈਜੀ ਜਿਹੇ ਤਰੀਕੇ ਨਾਲ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋਣ ਵਾਸਤੇ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮਸਾਲਾ ਤਿਆਰ ਕਰ ਲਵਾਂਗੇ। ਇੱਕ ਪੈਨ ਲੈ ਲਾਂਗੇ, ਪੈਨ ਨੂੰ ਗਰਮ ਕਰ ਲਵਾਂਗੇ, ਗੈਸ ਚਲਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ 1-1.5 ਚਮਚਾ ਜੀਰੇ ਦਾ ਤੇ 2-3 ਚਮਚੇ ਜਿਹੜੇ ਆਪਾਂ ਮੂੰਗਫਲੀ ਦੇ ਪਾ ਦੇਵਾਂਗੇ। ਮੂੰਗਫਲੀ ਦੀ ਜਗ੍ਹਾ ਤੇ ਤੁਸੀਂ ਨਾਰੀਅਲ ਵੀ ਲੈ ਸਕਦੇ ਹੋਗੇ। ਤੇ 4-5 ਮਿਰਚਾਂ ਸੁੱਕੀਆਂ ਹੋਈਆਂ ਲਾਲ ਤੇ 8 ਤੋਂ 10 ਜਿਹੜੀਆਂ ਲੈ ਲਈਆਂ ਆਪਾਂ ਨੇ ਕਾਲੀਆਂ ਮਿਰਚਾਂ ਤੇ 3-4 ਟੁਕੜੇ ਦਾਲਚੀਨੀ ਦੇ। ਇਹਦੇ ਵਿੱਚ ਤੁਸੀਂ ਲੌਂਗ, ਹਰੀ ਇਲਾਇਚੀ, ਵੱਡੀ ਇਲਾਇਚੀ, ਤੇਜ਼ ਪੱਤਾ, ਸਾਬਤ ਧਨੀਆ, ਹਿੰਗ, ਕੋਈ ਵੀ ਮਤਲਬ ਕਿ ਜਿਹੜਾ ਮਸਾਲਾ ਆਪਣੀ ਮਨਪਸੰਦ ਦਾ ਤੁਸੀਂ ਜਿਹੜਾ ਤੁਹਾਡੇ ਕੋਲ ਅਵੇਲੇਬਲ ਹੈਗਾ ਗਾ, ਮਤਲਬ ਕਿ ਮੌਜੂਦ ਹੈਗਾ ਤੁਹਾਡੀ ਰਸੋਈ ਦੇ ਵਿੱਚ, ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋਗੇ। ਨਹੀਂ ਤਾਂ ਜਿੰਨੇ ਤੁਹਾਡੇ ਕੋਲੇ ਸੁੱਕੇ ਮਸਾਲੇ ਹੈਗੇ ਆ, ਤੁਸੀਂ ਉਹ ਲੈ ਕੇ ਜਿਹੜਾ ਤੁਸੀਂ ਇਹ ਮਸਾਲਾ ਬਣਾ ਸਕਦੇ ਹੋਗੇ। ਤੇ ਇਹ ਮਸਾਲੇ ਦੀ ਜਿਹੜੀ ਸਟਫਿੰਗ ਹੈਗੀ, ਤੁਸੀਂ ਕਿਸੇ ਵੀ ਤਰ੍ਹਾਂ ਦੇ ਪਕੌੜੇ ਵਿੱਚ ਸਟਫ ਕਰ ਸਕਦੇ ਹੋ, ਬੈਂਗਣ ਦੇ ਵਿੱਚ, ਆਲੂ ਦੇ ਵਿੱਚ, ਸ਼ਿਮਲਾ ਮਿਰਚ ਦੇ ਵਿੱਚ ਤੇ ਤੁਸੀਂ ਸਬਜ਼ੀ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ ਇਸ ਮਸਾਲੇ ਨੂੰ। ਜਿਵੇਂ ਆਪਾਂ ਕਈ ਵਾਰ ਭਰਵਾਂ ਕਰੇਲਾ ਬਣਾਉਣੇ ਹੈਗੇ, ਉਹਦੇ ਵਿੱਚ ਵੀ ਲੈ ਸਕਦੇ ਹਾਂ ਇਸ ਮਸਾਲੇ ਨੂੰ, ਥੋੜ੍ਹਾ ਬਹੁਤਾ ਯੂਜ਼ ਕਰ ਸਕਦੇ ਹਾਂ। ਜਿਵੇਂ ਭਰਵਾਂ ਭਿੰਡੀ ਬਣਾਉਣੇ ਹੈਗੇ ਜਾਂ ਆਪਾਂ ਸ਼ਿਮਲਾ ਮਿਰਚ ਬਣਾ ਲੈਂਦੇ ਹਾਂ, ਬੈਂਗਣ ਬਣਾ ਲੈਂਦੇ ਹਾਂ, ਪਰਪਲ ਬਣਾ ਲੈਂਦੇ ਹਾਂ, ਕਈ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਨੇ ਆਪਾਂ ਬਣਾਉਂਦੇ ਹੈਗੇ। ਮਸਾਲਾ ਆਪਣਾ ਜਿਹੜਾ ਭੁੱਜ ਗਿਆ ਹੈਗਾ, ਇਹਨੂੰ ਠੰਡਾ ਕਰਨ ਤੋਂ ਬਾਅਦ ਆਪਾਂ ਇਹਨੂੰ ਰਗੜ ਲਵਾਂਗੇ। ਤੁਸੀਂ ਇਹਨੂੰ ਮਿਕਸੀ ਗ੍ਰਾਈਂਡਰ ਦੇ ਵਿੱਚ ਵੀ ਮਤਲਬ ਕਿ ਰਗੜ ਸਕਦੇ ਹੋ, ਪਰ ਇਹਦਾ ਬਿਲਕੁਲ ਪਾਊਡਰ ਨਹੀਂ ਬਣਾਉਣਾ ਹੈਗਾ ਗਾ, ਥੋੜ੍ਹਾ ਜਿਹਾ ਦਰਦਰਾ ਜਿਹਾ ਮਤਲਬ ਕਿ ਰਗੜ ਕੇ ਤਿਆਰ ਕਰਨਾ ਹੈਗਾ। ਤੇ ਇਹ ਬਹੁਤ ਹੀ ਜ਼ਿਆਦਾ ਚਟਪਟਾ ਜਿਹੜਾ ਮਸਾਲਾ ਬਣ ਕੇ ਤਿਆਰ ਹੋ ਜਾਂਦਾ। ਫਲੇਵਰ ਤੁਸੀਂ ਆਪਣੀ ਮਨਪਸੰਦ ਦਾ ਵੀ ਦੇ ਸਕਦੇ ਹੋ ਇਹਦੇ ਵਿੱਚ। ਜਿਵੇਂ ਖੱਟਾ ਖੱਟਾ ਮਿੱਠਾ ਕਰਨਾ ਹੈਗਾ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਸ਼ੱਕਰ ਐਡ ਕਰ ਸਕਦੇ ਹੋਗੇ, ਨਾਲ ਥੋੜ੍ਹਾ ਜਿਹਾ ਨਿੰਬੂ ਐਡ ਕਰ ਸਕਦੇ ਹੋਗੇ। ਤੇ ਨਿੰਬੂ ਆ ਜਿਹੜਾ ਤੁਸੀਂ ਆਪਣੇ ਮਤਲਬ ਕਿ ਮੌਕੇ 'ਤੇ ਐਡ ਕਰਨਾ, ਨਹੀਂ ਤਾਂ ਇਹਨੂੰ ਸੁੱਕੇ ਨੂੰ ਬਣਾ ਕੇ ਤੁਸੀਂ ਸਟੋਰ ਵੀ ਕਰ ਸਕਦੇ ਹੋਗੇ ਜਿਹੜਾ ਮਸਾਲਾ ਹੈਗਾ। ਤੇ ਬਹੁਤ ਹੀ ਚਟਪਟਾ ਜਿਹੜਾ ਮਸਾਲਾ ਇਹ ਬਣ ਕੇ ਤਿਆਰ ਹੁੰਦਾ ਹੈਗਾ। ਤੇ ਇਹਨੂੰ ਆਪਾਂ ਦਰਦਰਾ ਜਿਹਾ ਰਗੜ ਲਵਾਂਗੇ। ਮਸਾਲਾ ਆਪਣਾ ਜਿਹੜਾ ਦਰਦਰਾ ਜਿਹਾ ਰਗੜ ਕੇ ਤਿਆਰ ਹੋ ਗਿਆ। ਇਹਦੇ ਵਿੱਚ ਆਪਾਂ ਕੁਝ ਸੁੱਕੇ ਮਸਾਲੇ ਐਡ ਕਰਾਂਗੇ, ਬਸ ਸਵਾਦ ਅਨੁਸਾਰ ਹੀ ਕਰਨੇ ਨੇ ਇਹ। ਸਭ ਤੋਂ ਪਹਿਲਾਂ ਆਪਾਂ ਚਾਟ ਮਸਾਲਾ ਐਡ ਕਰ ਲਵਾਂਗੇ ਅੱਧਾ ਚਮਚਾ। ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਵਾਂਗੇ ਆਪਾਂ ਲਾਲ ਮਿਰਚ ਪਾਊਡਰ ਐਡ ਕਰ ਦੇਵਾਂਗੇ ਅੱਧਾ ਚਮਚਾ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਐਡ ਕਰ ਦੇਵਾਂਗੇ, ਕਿਉਂਕਿ ਆਪਾਂ ਨੇ ਸਾਬਤ ਵਾਲਾ ਧਨੀਆ ਜਿਹੜਾ ਨਹੀਂ ਐਡ ਕੀਤਾ ਸੀਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਹੈ ਜਿਹੜਾ ਨੂਣ ਐਡ ਕਰ ਦੇਵਾਂਗੇ ਤੇ ਥੋੜ੍ਹੀ ਜਿਹੀ ਹਲਦੀ ਐਡ ਕਰ ਦੇਵਾਂਗੇ ਤੇ ਥੋੜ੍ਹਾ ਜਿਹਾ ਆਮਚੂਰ ਪਾਊਡਰ ਐਡ ਕਰ ਦੇਵਾਂਗੇ। ਇਹਦੇ ਵਿੱਚ ਤੁਸੀਂ ਮੈਗੀ ਮਸਾਲਾ, ਪਾਓ ਭਾਜੀ ਮਸਾਲਾ, ਕਿਸੇ ਵੀ ਤਰ੍ਹਾਂ ਦਾ ਜਿਹੜਾ ਫਲੇਵਰ ਆ ਤੁਸੀਂ ਦੇ ਸਕਦੇ ਹੋਗੇ। ਤੇ ਇਹਨਾਂ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ ਇਹਦੇ ਵਿੱਚ, ਮਸਾਲੇ ਦੇ ਵਿੱਚ।
ਮਿਕਸ ਕਰਨ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣੀ ਹੈ, ਇਹ ਬਿਲਕੁਲ ਦਰਦਰਾ ਜਿਹਾ ਜਿਹੜਾ ਮਸਾਲਾ ਬਣ ਕੇ ਤਿਆਰ ਹੋਇਆ ਹੈਗਾ ਤੇ ਬਹੁਤ ਹੀ ਜ਼ਿਆਦਾ ਚਟਪਟਾ ਜਿਹੜਾ ਮਸਾਲਾ ਇਹ ਬਣ ਕੇ ਤਿਆਰ ਹੁੰਦਾ ਹੈਗਾ। ਤੇ ਇਹਨੂੰ ਤੁਸੀਂ ਜਿਵੇਂ ਆਪਾਂ ਕਈ ਵਾਰ ਚਾਟ ਬਣਾਉਂਦੇ ਹਾਂ ਕਿਸੇ ਵੀ ਤਰ੍ਹਾਂ ਦੀ, ਉਹਦੇ ਉੱਪਰ ਵੀ ਭੁੱਕ ਕੇ ਖਾ ਸਕਦੇ ਹੋਗੇ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ। ਤੇ ਮਸਾਲਾ ਆਪਣਾ ਬਣ ਕੇ ਤਿਆਰ ਹੈ। ਤੇ ਇੱਧਰ ਆਪਾਂ ਬੇਸਣ ਦਾ ਘੋਲ ਵੀ ਤਿਆਰ ਕਰ ਲਵਾਂਗੇ, ਜਿਹੜਾ ਆਪਾਂ ਪਨੀਰ ਦੇ ਪਕੌੜੇ ਬਣਾਉਣੇ ਹੈਗੇ ਉਹਨਾਂ ਨੂੰ ਡਿਪ ਕਰਨ ਵਾਸਤੇ। ਇੱਕ ਕੌਲੀ ਦੇ ਕਰੀਬ ਜਿਹੜੀ ਛੋਟੀ ਕੌਲੀ ਹੈਗੀ ਮੈਂ ਬੇਸਣ ਦੀ ਲੈ ਲਈ ਹੈਗੀ, ਤਕਰੀਬਨ ਬੜੇ 3 ਚਮਚੇ ਲੈ ਲਏ ਹੈਗੇ। ਤੇ ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚਾ ਅਜਵਾਇਣ ਪਾ ਦਾਂਗੇ, ਅੱਧਾ ਚਮਚਾ ਜੀਰਾ ਪਾ ਦੇਵਾਂਗੇ, ਫਿਰ ਥੋੜ੍ਹੀ ਜਿਹੀ ਅੱਧਾ ਚਮਚੇ ਦੇ ਕਰੀਬ ਹਲਦੀ ਪਾ ਦੇਵਾਂਗੇ ਤੇ ਸਵਾਦ ਅਨੁਸਾਰ ਜਿਹੜੀ ਮਿਰਚ ਤੇ ਲੂਣ ਪਾ ਦੇਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਆਪਾਂ ਸੰਘਣਾ ਜਿਹਾ ਘੋਲ ਤਿਆਰ ਕਰਕੇ ਰੱਖ ਲਵਾਂਗੇ। ਇਹਦੇ ਵਿੱਚ ਜਿਹੜੀਆਂ ਕੋਈ ਮਾੜੀਆਂ ਮੋਟੀਆਂ ਗੱਠਾਂ ਨੇਗੀਆਂ, ਉਹ ਤੁਸੀਂ ਚਮਚੇ ਨਾਲ ਜਿਹੜਾ ਸਮੂਥ ਕਰ ਸਕਦੇ ਹੋਗੇ, ਕਿਉਂਕਿ ਗੱਠਾਂ ਫਿਰ ਰਹਿ ਜਾਂਦੀਆਂ ਤਾਂ ਫਿਰ ਜਿਹੜੇ ਪਕੌੜਿਆਂ ਦਾ ਟੇਸਟ ਹੈ ਨਾ ਉਨਾ ਵਧੀਆ ਨਹੀਂ ਆਉਂਦਾ ਹੈਗਾ, ਕਿਤੇ ਸੁੱਕਾ ਵੇਸਣ ਕਿਤੇ ਗਿੱਲਾ ਵੇਸਣ। ਤਾਂ ਕਰਕੇ ਬਿਲਕੁਲ ਸਮੂਥ ਸਮੂਥ ਫਲਫੀ ਜਿਹਾ ਜਿਹੜਾ ਤੁਸੀਂ ਬੈਟਰ ਤਿਆਰ ਕਰ ਲੈਣਾ ਗਾ ਇਹ। ਤੇ ਫੈਟ ਜੇ ਲੈਣਾ ਗਾ ਚਮਚੇ ਨਾਲ 4-5 ਮਿੰਟ ਤੇ ਬਿਲਕੁਲ ਫਲਫੀ ਜਿਹਾ ਜਿਹੜਾ ਹੋ ਜਾਊਗਾ ਇਹ ਆਪਣਾ ਬੇਸਣ ਦਾ ਜਿਹੜਾ ਘੋਲ ਹੈਗਾ। ਤੇ ਫਿਰ ਉਨੇ ਜ਼ਿਆਦਾ ਜਿਹੜੇ ਆਪਣੇ ਕ੍ਰਿਸਪੀ ਬਣਨਗੇ ਆਪਣੇ ਜਿਹੜੇ ਪਕੌੜੇ ਨੇਗੇ। ਤੇ ਮੈਂ ਨਾ ਇਹਦੇ ਵਿੱਚ ਥੋੜ੍ਹਾ ਜਿਹਾ ਭੁੱਲ ਗਈ ਸੀਗੀ, ਮਤਲਬ ਕਿ ਵੀਡੀਓ ਐਡਿਟ ਕਰਨ ਵੇਲੇ ਮੈਨੂੰ ਪਤਾ ਚੱਲਿਆ ਗਾ ਕਿ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਉਣਾ ਭੁੱਲ ਗਈ ਸੀਗੀ ਬੇਸਣ ਦੇ ਘੋਲ ਦੇ ਵਿੱਚ। ਤੇ ਤੁਸੀਂ ਇਹਦੇ ਵਿੱਚ 1 ਚਮਚੇ ਦੇ ਕਰੀਬ ਜਿਹੜਾ ਤੇਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਐਡ ਕਰ ਸਕਦੇ ਹੋਗੇ, ਤੇ ਜਿਹਦੇ ਨਾਲ ਕਿ ਜਿਹੜੇ ਆਪਣੇ ਪਕੌੜੇ ਨੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇਗੇ। ਤੇ ਜਿਹੜਾ ਆਪਾਂ ਸਾਰੀਆਂ ਗੱਠਾਂ ਵਗੈਰਾ ਮਾਰ ਲਈਆਂ ਨੇ ਵੇਸਣ ਦੀਆਂ, ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਦੇਵਾਂਗੇ ਤੇ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਇਹਦੇ ਵਿੱਚ 2-3 ਚਮਚੇ। ਤੇ ਕਿਉਂਕਿ ਜਿਹੜਾ ਘੋਲ ਸੀ ਆਪਣਾ ਸੰਘਣਾ ਹੀ ਸੀਗਾ, ਮੈਂ ਕਿਹਾ ਚਲ ਬਾਅਦ 'ਚ ਦੀ ਐਡ ਕਰ ਲੈਂਦੇ ਹਾਂ ਇਹਦੇ ਵਿੱਚ। ਤੇ ਮਿੱਠਾ ਸੋਡੇ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਤੇ ਇਹਨੂੰ ਆਪਾਂ ਰੱਖ ਦੇਵਾਂਗੇ ਸਾਈਡ 'ਤੇ। ਤੇ ਦਿਖਾਉਣੀ ਤੁਹਾਨੂੰ ਬੈਟਰ ਜਿਹੜਾ ਆਪਣਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈਗਾ। ਤੇ ਇੱਧਰ ਆਪਾਂ ਲੈ ਲਵਾਂਗੇ ਪਨੀਰ। ਇੱਥੇ ਮੈਂ 200 ਗ੍ਰਾਮ ਜਿਹੜਾ ਪਨੀਰ ਲੈਤਾ ਹੈਗਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਮਤਲਬ ਕਿ ਜਿਵੇਂ ਦਾ ਜਿਵੇਂ ਪੀਸ ਸੀਗਾ ਮੈਂ ਉਸ ਤਰ੍ਹਾਂ ਹੀ ਇਹਦੇ ਜਿਹੜੇ ਪੀਸ ਕਟਿੰਗ ਕਰ ਲਿਆ ਲੰਬੇ ਲੰਬੇ, ਤੇ ਜ਼ਿਆਦਾ ਮੋਟੇ ਨਹੀਂ ਕਰਨੇ ਹੈਗੇ ਗੇ। ਜਿਵੇਂ ਆਪਾਂ ਪਕੌੜਿਆਂ ਦੇ ਮਤਲਬ ਕਿ ਬਣਾਉਣੀ ਹੈਗੇ ਵੀ ਅੱਧੇ ਕੁ ਇੰਚ ਤੋਂ ਅੱਧੇ ਇੰਚ ਦੇ ਵਿੱਚ ਆਪਾਂ 2 ਪੀਸ ਮਤਲਬ ਕਿ ਜਿਹੜੇ ਕਟਿੰਗ ਕਰ ਲੈਂਦੇ ਹੈਗੇ, ਕਿਉਂਕਿ ਕੁਛ ਥੋੜ੍ਹਾ ਜਿਹਾ ਮਤਲਬ ਕਿ ਜਿਹੜਾ ਬੇਸਣ ਹੈਗਾ ਉੱਪਰ ਉਹ ਵੀ ਜਿਹੜਾ ਫੁੱਲ ਜਾਂਦਾ ਤੇ ਫਿਰ ਕਾਫੀ ਜ਼ਿਆਦਾ ਬੜੇ ਬੜੇ ਜਿਹੇ ਪੀਸ ਲੱਗਦੇ ਨੇ, ਤਾਂ ਕਰਕੇ ਆਪਾਂ ਜਿਹੜਾ ਥੋੜ੍ਹੇ ਜਿਹੇ ਪਤਲੇ ਰੱਖਣੇ ਨੇਗੇ ਪੀਸ। ਤੇ ਇਹ ਸਾਰੇ ਪੀਸ ਆਪਾਂ ਕਟਿੰਗ ਕਰ ਲਏ ਹੈਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਸਾਲੇ ਦੇ ਵਿੱਚ ਕਰ ਲਵਾਂਗੇ ਡਿਪ, ਤੇ ਚੰਗੀ ਤਰ੍ਹਾਂ ਇਹਨਾਂ ਨੂੰ ਦੋਨੇ ਸਾਈਡਾਂ ਦੇ ਉੱਪਰ ਇਸ ਤਰ੍ਹਾਂ ਦਬਾ ਦਬਾ ਕੇ ਮਸਾਲਾ ਆਪਾਂ ਲਗਾ ਕੇ ਰੱਖ ਲਵਾਂਗੇ ਸਾਰੇ ਪੀਸਾਂ ਨੂੰ।
ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਮਸਾਲਾ ਹੈਗਾ ਇਹਨਾਂ ਦੇ ਉੱਪਰ ਲੱਗ ਗਿਆ ਹੈਗਾ। ਇਸ ਤਰ੍ਹਾਂ ਹੀ ਆਪਾਂ ਸਾਰਿਆਂ ਨੂੰ ਕੋਟ ਕਰ ਲਵਾਂਗੇ ਮਸਾਲੇ ਨਾਲ ਤੇ ਕੋਟ ਕਰਕੇ ਤੇ ਉਸ ਤੋਂ ਬਾਅਦ ਆਪਾਂ ਫਟਾਫਟ ਇਹਨਾਂ ਨੂੰ ਫਰਾਈ ਕਰ ਲਵਾਂਗੇ। ਤੇ ਬਹੁਤ ਹੀ ਜ਼ਿਆਦਾ ਚਟਪਟੇ ਪਕੌੜੇ ਬਣ ਕੇ ਤਿਆਰ ਹੁੰਦੇ ਨੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਚਾਹੇ ਇਹਨਾਂ ਨੂੰ ਚਟਨੀ ਨਾਲ ਖਾਓ, ਮਿੱਠੀ ਨਾਲ, ਚਾਹੇ ਮਿਰਚਾਂ ਵਾਲੀ ਨਾਲ ਖਾਓ ਤੇ ਚਾਹੇ ਬਿਲਕੁਲ ਸਿੰਪਲ ਇਹਨਾਂ ਨੂੰ ਚਾਹ ਨਾਲ ਲਓ, ਬਹੁਤ ਜ਼ਿਆਦਾ ਟੇਸਟੀ ਚਟਪਟੇ ਜਿਹੜੇ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਤੇ ਇੱਧਰ ਆਪਾਂ ਇੱਕ ਫਰਾਈ ਪੈਨ ਲੈ ਲਿਆ, ਫਰਾਈ ਪੈਨ ਦੇ ਵਿੱਚ ਪਾ ਲਿਆ ਤੇਲ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਲੈ ਲਵਾਂਗੇ ਇੱਕ ਪੀਸ ਜਿਹੜਾ ਪਨੀਰ ਦਾ ਤੇ ਇਸ ਤਰ੍ਹਾਂ ਨੂੰ ਆਪਾਂ ਚੰਗੀ ਤਰ੍ਹਾਂ ਬੇਸਣ ਦੇ ਵਿੱਚ ਕੋਟ ਕਰ ਲੈਣਾ ਤੇ ਫਰਾਈ ਹੋਣ ਵਾਸਤੇ ਪਾ ਦੇਵਾਂਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਵਧੀਆ ਕ੍ਰਿਸਪੀ ਕਰਕੇ, ਮਤਲਬ ਪਕੌੜਿਆਂ ਨੂੰ ਉਲਟਾ ਪਲਟਾ ਕਰਕੇ ਤੇ ਦੋਨੇ ਸਾਈਡਾਂ ਤੋਂ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ, ਬੇਸਣ ਨੂੰ ਫਰਾਈ ਕਰ ਲਵਾਂਗੇ। ਤੇ ਜਿਹੜੇ ਪਕੌੜੇ ਇਹ ਝਟਪਟ ਬਣ ਕੇ ਤਿਆਰ ਹੋ ਜਾਂਦੇ ਆ। 10 ਕੁ ਮਿੰਟਾਂ ਦੇ ਵਿੱਚ ਜਿਹੜੇ ਤੁਸੀਂ ਕਾਫੀ ਸਾਰੇ ਇਹ ਪਕੌੜੇ ਬਣਾ ਕੇ ਤਿਆਰ ਕਰ ਸਕਦੇ ਹੋ। ਜਿਹੜਾ ਮਸਾਲਾ ਹੈਗਾ ਤੁਸੀਂ ਪਹਿਲਾਂ ਵੀ ਬਣਾ ਕੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਤੇ ਜਦੋਂ ਮਰਜ਼ੀ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦੇ ਭਰਮਾ ਸਟਫਿੰਗ ਵਾਲੇ ਪਕੌੜੇ ਦੇ ਵਿੱਚ ਐਡ ਕਰ ਸਕਦੇ ਹੋ ਮਸਾਲੇ ਨੂੰ ਤੇ ਇਹ ਤੁਸੀਂ ਬਣਾ ਕੇ ਸਟੋਰ ਕਰ ਸਕਦੇ ਹੋ ਕਾਫੀ ਮਹੀਨਿਆਂ ਤੀਕਰ। ਤੇ ਇਹਨੂੰ ਪਾਣੀ ਨਹੀਂ ਲੱਗਣ ਦੇਣਾ ਹੈਗਾ ਮਸਾਲੇ ਨੂੰ, ਤਾਂ ਕਾਫੀ ਦੇਰ ਤੱਕ ਜਿਹੜਾ ਮਸਾਲਾ ਖਰਾਬ ਨਹੀਂ ਹੁੰਦਾ ਹੈਗਾ ਗਾ। ਕੱਚ ਦੇ ਬਰਤਨ ਦੇ ਵਿੱਚ ਭਰ ਕੇ ਰੱਖੋ ਤੇ ਖਰਾਬ ਨਹੀਂ ਹੁੰਦਾ ਹੈਗਾ ਗਾ ਮਸਾਲਾ। ਤੇ ਜਦੋਂ ਪਕੌੜੇ ਬਣਾਉਣ ਹੋਣ ਤੇ ਫਟਾਫਟ ਕਟਿੰਗ ਕਰੋ, ਮਸਾਲਿਆਂ ਲਗਾਓ ਤੇ ਬੇਸਣ ਦੇ ਘੋਲ ਵਿੱਚ ਡਿਪ ਕਰੋ ਤੇ ਫਰਾਈ ਕਰੋ ਤੇ ਝਟਪਟ ਹੀ ਬਣ ਕੇ ਤਿਆਰ ਹੋ ਜਾਂਦੇ ਆ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਗਾ। ਤੇ ਇਹਨਾਂ ਨੂੰ ਆਪਾਂ ਇੱਕ ਸਾਈਡ ਤੇ ਫਰਾਈ ਹੋਣ ਤੋਂ ਬਾਅਦ ਦੂਸਰਾ ਪਾਸਾ ਪਲਟ ਦਿੱਤਾ ਤੇ ਦੂਸਰੇ ਪਾਸਿਓਂ ਵੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਤੇ ਆਪਾਂ ਚੈੱਕ ਕਰ ਲਵਾਂਗੇ, ਵਧੀਆ ਕ੍ਰਿਸਪੀ ਹੋ ਗਏ ਹੈਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਝਾਰਨੀ 'ਚ ਕੱਢ ਲਵਾਂਗੇ। ਦੇਖ ਸਕਦੇ ਹੋ ਦੂਸਰਾ ਪਾਸਾ ਵੀ ਵਧੀਆ ਕਲਰਫੁੱਲ ਹੋ ਗਿਆ ਹੈਗਾ, ਵਧੀਆ ਕ੍ਰਿਸਪੀ ਜਿਹੜੇ ਪਕੌੜੇ ਬਣ ਕੇ ਤਿਆਰ ਹੈਗੇ, ਫੁੱਲ ਗਏ ਨੇਗੇ, ਮੋਟੇ ਮੋਟੇ ਹੋ ਗਏ ਨੇਗੇ ਇਹ ਫੁੱਲ ਕੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਝਾਰਨੀ 'ਚ। ਜਿਹੜਾ ਐਕਸਟਰਾ ਤੇਲ ਹੋਊਗਾ ਉਹ ਆਪਣੇ ਫਰਾਈ ਪੈਨ 'ਚ ਹੀ ਨਿਕਲ ਜੂਗਾ। ਤੇ ਤੇਲ ਮੈਂ ਬਹੁਤ ਹੀ ਘੱਟ ਯੂਜ਼ ਕਰਦੀ ਹੁੰਦੀ ਹੈਗੀ, ਕਿਉਂਕਿ ਬਾਰ-ਬਾਰ ਫਰਾਈ ਕੀਤਾ ਤੇਲ ਸਿਹਤ ਲਈ ਚੰਗਾ ਨਹੀਂ ਹੈਗਾ ਗਾ। ਤਾਂ ਕਰਕੇ ਆਪਾਂ ਇੱਕ ਵਾਰ ਫਰਾਈ ਕਰਕੇ ਉਸ ਤੋਂ ਬਾਅਦ ਜਿਹੜਾ ਤੇਲ ਆਪਣਾ ਵੇਸਟ ਹੋ ਜਾਂਦਾ, ਤਾਂ ਕਰਕੇ ਥੋੜ੍ਹਾ ਜਿਹਾ ਤੇਲ ਪਾਓ ਤੇ ਉਸ ਤੋਂ ਬਾਅਦ ਆਪਣੇ ਪਕੌੜੇ ਫਰਾਈ ਕਰੋ। ਤੇ ਇਹਨਾਂ ਨੂੰ ਤੁਸੀਂ ਕਿਸੇ ਵੀ ਮਤਲਬ ਕਿ ਹੋਰ ਚੀਜ਼ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋਗੇ। ਕਈ ਵਾਰ ਆਪਾਂ ਕੋਈ ਮਤਲਬ ਕਿ ਕੋਈ ਚੀਜ਼ ਨੂੰ ਸਾਫ਼ ਕਰਨ ਵਾਸਤੇ ਤੇਲ ਦੀ ਜ਼ਰੂਰਤ ਪੈਂਦੀ ਹੈ ਕਈ ਵਾਰ, ਜਾਂ ਆਪਾਂ ਨੂੰ ਜਿਵੇਂ ਆਪਾਂ ਗੇਟਾਂ ਵਗੈਰਾ ਦੇ ਲਾਉਣਾ ਹੁੰਦਾ ਹੈਗਾ ਤੇਲ, ਤਾਂ ਉੱਥੇ ਤੁਸੀਂ ਯੂਜ਼ ਕਰ ਸਕਦੇ ਹੋ। ਕੋਈ ਕਿੱਲ ਵੀ ਕੋਈ ਚੀਜ਼ ਜ਼ਰ ਵਾਲੀ ਚੀਜ਼ ਹੁੰਦੀ ਹੈਗੀ ਅਤੇ ਉਹਦੇ ਵਿੱਚ ਆਪਾਂ ਨੂੰ ਤੇਲ ਦੀ ਜ਼ਰੂਰਤ ਪੈਂਦੀ ਹੈਗੀ। ਜਿਵੇਂ ਕਈ ਵਾਰ ਆਪਣੇ ਲੋਕ ਹੈਗੇ ਖਰਾਬ ਹੋ ਜਾਂਦੇ ਨੇ, ਜਿਵੇਂ ਪਿੰਡਾਂ ਦੇ ਵਿੱਚ ਜਿੰਦੇ ਲਾਉਂਦੇ ਨੇਗੇ ਬੜੇ ਬੜੇ, ਅਤੇ ਜਿਵੇਂ ਜਰ ਲੱਗ ਜਾਂਦੀ ਹੈ ਅਤੇ ਉਹਨਾਂ ਦੇ ਵਿੱਚ ਜਿਹੜਾ ਤੇਲ ਹੈਗਾ ਯੂਜ਼ ਕੀਤਾ ਜਾਂਦਾ, ਅਤੇ ਉੱਥੇ ਇਹ ਤੁਸੀਂ ਤੇਲ ਨੂੰ ਯੂਜ਼ ਕਰ ਸਕਦੇ ਹੋਗੇ। ਨਾਲ ਤਾਂ ਆਪਾਂ ਜਿਹੜਾ ਤੇਲ ਆਪਣਾ ਵੇਸਟ ਨਹੀਂ ਹੋਊਗਾ ਅਤੇ ਨਾਲੇ ਜਿਹੜਾ ਆਪਣੇ ਕੰਮ ਆ ਜਾਊਗਾ। ਅਤੇ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਤੇਲ ਪਾਉਣੀ ਹੈਗੀ ਅਤੇ ਇਹਨੂੰ ਆਪਾਂ ਉਸ ਤੋਂ ਬਾਅਦ ਇਹਨਾਂ ਕੰਮਾਂ ਵਾਸਤੇ ਯੂਜ਼ ਕਰ ਲਵਾਂਗੇ। ਅਤੇ ਜਿਹੜੇ ਪਕੌੜੇ ਆਪਣਾ ਦੂਸਰਾ ਬੈਚ ਵੀ ਬਣ ਕੇ ਤਿਆਰ ਹੋ ਗਿਆ ਗਾ ਅਤੇ ਇਹਨਾਂ ਨੂੰ ਵੀ ਆਪਾਂ ਕੱਢ ਲਵਾਂਗੇ। ਅਤੇ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਏ ਨੇ ਜਿਹੜੇ ਇਹ ਪਕੌੜੇ, ਕਿਸੇ ਵੀ ਚਟਨੀ ਨਾਲ ਤੁਸੀਂ ਸਰਵ ਕਰ ਸਕਦੇ ਹੋਗੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜਿਹੜਾ ਕੋਈ ਪਹਿਲੀ ਵਾਰ ਦੇਖ ਰਿਹਾ ਹੈਗਾ ਵੀਡੀਓ, ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰਨਾ। ਜਲਦੀ ਮਿਲਦੇ ਆ ਨਵੀਂ ਵੀਡੀਓ ਲੈ ਕੇ, ਤਦ ਤੱਕ ਸਾਰਿਆਂ।